ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਹਰਜੀਤ ਦੇ ਕੋਲ ਆਇਆ ਦੋਸਤੋ। ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਆ, ਇਸ ਘਰੋਂ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ ਸੇਲ ਪਰਚੇਜ ਵਾਲੇ। ਅੱਜ ਇਸ ਵੀਡੀਓ ਦੇ ਵਿੱਚ ਟੋਟਲ 4 ਮੱਝਾਂ ਤੁਹਾਨੂੰ ਦਿਖਾਉਣੀਆਂ ਨੇ। ਚਾਰੇ ਮੱਝਾਂ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਸਵਾਈਆਂ ਨੇ। ਸੋ ਪੂਰੀ ਡਿਟੇਲ ਆਪਾਂ ਵੀਰ ਹਰਜੀਤ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਐਨੀਮਲ ਚੰਗੇ ਹੋਣਗੇ ਦੋਸਤੋ, ਨਾਲ ਦੀ ਨਾਲ ਹੀ ਇੱਕ ਭਾਅ ਪੜਤਾ ਰੇਟ ਜਿਹੜਾ ਬਿਲਕੁਲ ਵਾਜਬ ਤੇ ਜਾਇਜ਼ ਰਹਿਣ ਵਾਲਾ। ਸੋ ਬਾਕੀ ਵੀਰ ਸਾਰੇ ਜਿੰਨੇ ਵੀ ਖਰੀਦਦਾਰ ਵੀਰ ਨੇ, ਸਾਰਿਆਂ ਨੂੰ ਬੇਨਤੀ ਆ ਵੀ ਇੱਥੇ ਆਣ ਕੇ ਨਿਰਖ ਪਰਖਾ ਤਸੱਲੀ ਆ ਉਹ ਤੁਸੀਂ ਕਰਨੀ ਆਪਣਾ ਹੱਕ ਸਮਝ ਕੇ। ਸੋ ਗੱਭਣ ਪਸ਼ੂ ਕੋਈ ਵੀਰ ਲੈ ਕੇ ਜਾਂਦਾ ਤੇ ਚੌਂ ਥਣਾਂ ਦੀ ਤਿੱਪ ਕੇ ਸੋਇਆ ਸਵਾਇਆ ਪਸ਼ੂ ਦੋ ਡੰਗ ਚੋ ਕੇ ਆਪਣੀ ਤਸੱਲੀ ਆ ਉਹ ਜ਼ਰੂਰ ਯਕੀਨੀ ਬਣਾ ਲਿਓ, ਠੀਕ ਆ ਜੀ। ਅੱਜ ਦੋਸਤੋ 24 ਅਗਸਤ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਸਮਾਂ ਮਾਰਨਿੰਗ ਕੋਈ 8:30 8:45 ਵਜੇ ਦਾ। ਆਓ ਕਰਦੇ ਹਾਂ ਗੱਲਬਾਤ ਵੀਰ ਹਰਜੀਤ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਭਾਊ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ। ਹੋਰ ਸਿਹਤਾਂ ਰਾਜੀ ਬਾਜੀ? ਠੀਕ ਹੈ ਜੀ। ਹਰਜੀਤ ਵੀਰੇ, ਕੀ ਹਾਲ ਚਾਲ ਨੇ?
ਵਧੀਆ ਵੀਰ ਸੰਧੂ ਸਾਹਿਬ, ਠੀਕ ਠਾਕ ਨੇ।
ਠੀਕ ਠਾਕ।
ਹੋਰ Rajsandhu Farming channel ਦੇਖ ਰਹੇ ਸਾਰੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਹਰਜੀਤ। ਅੱਛਾ ਹਰਜੀਤ ਵੀਰੇ, ਅੱਜ ਆਪਣੇ ਕੋਲ ਨਗਾਂ ਦੀ ਜੇਕਰ ਗੱਲ ਕਰੀਏ ਟੋਟਲ 4 ਪਸ਼ੂ ਆ ਜੀ।
ਹਾਂਜੀ ਵੀਰ ਜੀ।
ਤੇ ਚਾਰੇ ਮੱਝਾਂ ਜਿਹੜੀਆਂ ਸੂਈਆਂ ਨੇ।
ਚਾਰੇ ਸੂਏ ਸਵਾਏ ਜੀ, ਦੋ ਆਪਣੇ ਕੋਲ ਬੌਲੇ ਤੇ ਆ, ਦੋ ਦੁੱਧ ਤੇ ਆ ਜੀ।
ਠੀਕ ਹੈ ਜੀ।
ਹਾਂਜੀ।
ਤਾਂ ਦੋਸਤੋ ਬਿਲਕੁਲ ਸੱਜਰ ਸੂਵੇ ਨੇ, ਦੋ ਜਿਹੜੇ ਨਗ ਬੌਲੇ ਤੇ ਚੱਲਣ ਡਏ ਆ ਤੇ ਦੋ ਦੁੱਧ ਤੇ ਆ, ਠੀਕ ਆ ਜੀ। ਪੂਰਾ ਵੇਰਵਾ ਤੁਹਾਨੂੰ ਮਿਲ ਜੂਗਾ, ਰੇਟ ਪੜਤਾ ਵਿੱਚ ਹੀ ਆਪਾਂ ਮੈਂਸ਼ਨ ਕਰ ਦੇਣਾ, ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ। ਤੇ ਸ਼ੁਰੂਆਤ ਨਾਲ ਦੀ ਨਾਲ ਵੀਰ ਹਰਜੀਤ ਪਹਿਲੇ ਨੰਬਰ ਤੋਂ ਇੱਥੋਂ ਕਰ ਲਾਂਗੇ ਆਪਾਂ।
ਹਾਂਜੀ ਵੀਰ ਜੀ।
ਠੀਕ ਹੈ ਜੀ। ਤੇ ਇਹ ਸੂਆ ਵੀਰ ਹਰਜੀਤ ਕਿੰਨਵਾਂ?
ਸੰਧੂ ਸਾਹਿਬ ਵੀਰ ਆਪਣੇ ਕੋਈ ਸਮਝ ਲਾਵੇ, ਆਪਾਂ ਤੀਜੇ ਸੂਏ ਸਮਝਣਾ ਲਈ।
ਤੀਜਾ ਸੂਆ।
ਠੀਕ ਹੈ ਜੀ। ਸਿੰਗ ਜ਼ਰੂਰ ਖੁੱਲਾ ਵਾ ਤੇ ਉਹ ਆਪਣੇ ਵੀਰ ਭਰਾ ਕੋ ਸਮਝ ਲਵੇ, ਆਪਾਂ ਤੀਜੇ ਸੂਏ ਦੀ ਸਮਝਣਾ ਲਈ।
ਹਾਂਜੀ, ਠੀਕ ਹੈ ਜੀ।
ਹਾਂਜੀ।
ਲਓ ਜੀ, ਤੀਜਾ ਸੂਆ ਦੋਸਤੋ, ਕੋਈ ਵੀਰ ਮੰਨ ਕੇ ਸੌਦਾ ਕਰ ਲਿਓ। ਆਹ ਫੇਸ ਕੁਆਲਿਟੀ ਹੈ, ਥੋੜਾ ਜਿਹਾ ਉੱਚਾ ਖੁੱਲਾ ਸਿੰਗ ਆ। ਬਾਕੀ ਫੇਸ ਕੁਆਲਿਟੀ ਤੁਸੀਂ ਵੇਖੋ, ਮੱਥੇ ਮੁੱਥੇ ਤੇ ਪੂਰਾ ਜਿਹੜਾ ਬਲੈਕ ਮੱਥਾ, ਸ਼ਾਹੀ ਸ਼ੂਈ ਪ੍ਰੋਪਰ ਆ।
ਬਾਕੀ ਸੰਧੂ ਸਾਹਿਬ ਕੱਦ ਬੁੱਤ ਬਹੁਤ ਜ਼ਿਆਦਾ ਵਾ ਤੇ ਹੈ ਜੇ ਕਰਮ ਵਾਲੀ ਬੋਲੇ 'ਚ ਹੀ ਆ।
ਅੱਛਾ ਜੀ।
ਮਗਰ ਇਹਦੇ ਜੋ ਕਟਾ, ਹਾਂਜੀ, ਮਗਰ ਕਟਾ ਵਾ ਤੇ ਥਣ ਭਾਂਡਾ ਬਹੁਤ ਸੋਹਣਾ ਵਾ।
ਮਗਰ ਕਟਾ ਆ ਗਿਆ।
ਬਾਕੀ ਚਵਾਈ ਚੂਏ ਐ ਜਮਾ ਪੋਲੀ ਰੂ ਵਰਗੀ।
ਅੱਛਾ ਹਰਜੀਤ, ਬੌਲਾ ਕਿੰਨਾ ਦੱਸਿਆ ਇਹਦੇ ਥੱਲੇ?
ਸੰਧੂ ਸਾਹਿਬ ਇਸ ਵੇਲੇ 10 ਲੀਟਰ ਹੋਊਗਾ ਕੋਈ ਬੋਲਾ ਲਾ ਲਵੇ ਦਾ।
ਠੀਕ ਹੈ ਜੀ।
ਹਾਂਜੀ, 9 ਵਜੇ 10 ਵਜੇ 9 ਵਜੇ 10 ਵਜੇ 9 10 ਦੇ ਵਿੱਚ ਇਸ ਵੇਲੇ ਬੋਲਾ ਇਹਦਾ। ਇਹ ਸੰਧੂ ਸਾਹਿਬ ਪਿੰਡੋਂ ਲਈ ਆਪਣੇ, ਇਹ ਕੋਈ 15 ਕੁ ਲੀਟਰ ਦੇ ਆਪਣੇ ਪਿੰਡ ਆਪਣੇ ਅੱਖੀਂ ਚੱਲੀ ਏ।
ਠੀਕ ਹੈ ਜੀ।
ਠੀਕ ਹੈ ਜੀ। ਕੋਈ ਕਹਿਣ ਕਹਾਉਣ ਦੀ ਗੱਲ ਨਹੀਂ ਵੀ ਆਪਾਂ ਕਿਤੋਂ ਲਈ ਜਾਂ ਨਹੀਂ, ਇਹ ਆਪਣੇ ਪਿੰਡੋਂ ਲਈ ਆ, 15 ਕੁ ਲੀਟਰ ਤੇ ਚੱਲੀ ਆ, ਸਾਡੇ 9-10 ਲੀਟਰ ਦੇ ਵਿੱਚ ਬੋਲਾ ਵਾ।
ਤੇ ਚੋਣ ਚਾਣ ਕਿੱਦਾਂ ਨਿਕਲੀ?
ਜਮਾ ਪੋਲੀ, ਕੋਈ ਧਾਰ ਇੱਕ ਐ ਗਾਲੇ ਨਾਲ ਗਾਲਾ ਮਗਲਾ ਮਗਲਾ ਬਰਾਬਰ ਆ ਤੇ ਹੈ ਵੀ ਪੋਲੀ ਆ।
ਐ ਸਾਫ ਸੁਥਰੀ। ਹੂੰ। ਇੱਕ ਹੁੰਦਾ ਨਾ ਕੱਲੀ ਹਰਜੀਤ ਕਹਿਣ ਵਾਲੀ ਗੱਲ ਵੀ ਬਿਲਕੁਲ ਮੋਟੀ ਧਾਰ, ਇੱਕ ਹੁੰਦਾ ਵੀ ਮੋਟੀ ਧਾਰ ਦੇ ਵੀ ਜਿਹੜੇ ਚੋਣ ਦੇ ਵਿੱਚ ਵੀ ਜਦੋਂ ਕੋਈ ਚੋਊਗਾ ਤੇ ਇਹ ਨਹੀਂ ਕੋਈ ਆਖੂਗਾ ਵੀ ਕਿਆ ਹੋਰ ਤੇ ਨਿਕਲਿਆ ਕੁਛ ਹੋਰ।
ਨਹੀਂ ਸੰਧੂ ਸਾਹਿਬ ਐ ਪੂਰੀ ਫੁੱਲ ਮੋਟੀ ਧਾਰ।
ਠੀਕ ਹੈ ਵੀਰੇ, ਲਿਆਓ ਖੋਲ ਕੇ ਦਿਖਾਈਏ।
ਹਾਂਜੀ,
ਤਾਂ ਦੋਸਤੋ 9 10 10 ਕਿਲੋ ਦੇ ਏੜ ਜਿਹੜਾ ਬੌਲਾ, ਮਗਰ ਕੱਟਾ, ਮੇਲ ਕਾਫ ਨੂੰ ਜਨਮ ਦਿੱਤਾ।
ਬਾਕੀ ਕੱਦ ਬੁੱਤ ਬਹੁਤ ਸੋਹਣਾ ਵਾ।
ਸੋ ਕੱਦ ਵਾਲੀ ਹੈ ਪੂਰੀ, ਵੱਡੇ ਕੱਦ ਕਾਠ ਵਾਲੀ ਹੈ, ਲੰਬੀ ਲੰਬੀ ਵੀ ਪੂਰੀ ਆ। ਬੈਕ ਸਾਈਡ ਤੋਂ ਤੁਸੀਂ ਹਵਾਨਾ ਲੇਪਾ ਵੇਖ ਕੇ ਇੱਕ ਵਾਰੀ ਚੈੱਕ ਕਰੋ।
ਲਓ ਜੀ, ਸੋਹਣੇ ਵਜਨ ਵਜੂਦ ਵਿੱਚ ਆ, ਠੀਕ ਹੈ ਜੀ। ਥੱਲੇ ਲੇਵੇ ਦੀ ਸਾਫ ਸੁਥਰੀ, 10 ਕਿਲੋ ਹੁਣ ਬੌਲਾ। ਅੱਗੇ ਦੁੱਧ ਦੋਸਤੋ ਸੇਵਾ ਦਾ, ਕੋਈ ਵੀਰ ਚੰਗੀ ਸੇਵਾ ਕਰ ਲੂਗਾ ਦੁੱਧ ਹੋਰ ਵੀ ਕਰਮ ਵਾਲੀ ਵਧੂਗੀ। ਹੁਣ ਫਿਲਹਾਲ ਬੌਲੇ ਤੇ ਤੁਸੀਂ ਮੰਨ ਕੇ ਸੌਦਾ ਕਰ ਲਿਓ। ਆਹ ਬੈਕ ਸਾਈਡ ਤੋਂ ਜਿਹੜਾ ਹਵਾਨਾ ਇੱਕ ਵਾਰੀ ਤੁਸੀਂ ਫਿਰ ਚੈੱਕ ਕਰੋ। ਸੋਹਣੇ ਥਣ ਆ, ਮੁੱਠੀ ਮੁੱਠੀ ਥਣ ਲੱਗਾ ਕਰਮ ਵਾਲੀ ਨੂੰ। ਓਕੇ ਹਰਜੀਤ, ਇਹਦੇ ਮਗਰ ਬੱਚਾ ਕਿਹੜਾ ਦਿਖਾਇਓ?
ਸੰਧੂ ਸਾਹਿਬ, ਆਹ ਰੇ ਮਗਰ ਕੱਟਾ ਜੀ।
ਮਗਰ ਕਟਾ।
ਹਾਂਜੀ,
ਨਾੜੂਆ ਨਾਲ ਹੀ ਆ ਬੱਚੇ ਦੇ।
ਨਾੜੂਆ ਨਾਲ ਹੀ ਆ, ਹੁਣੇ ਖਾਦਾ ਜਵਾਕ ਨੇ ਜੀ।
ਲਓ ਜੀ, ਲਓ ਜੀ, ਨਾੜੂਆ ਬਿਲਕੁਲ ਨਾਲ ਆ ਬੱਚੇ ਦੇ ਪ੍ਰੋਪਰ ਤੁਸੀਂ ਦੇਖੋ।
ਆਹ ਵੇਖੋ ਗਿੱਲਾ ਜੀ, ਗਿੱਲਾ ਨਾੜੂਆ ਜੀ।
ਠੀਕ ਹੈ ਜੀ। ਆਜੋ ਵੀਰ ਹਰਜੀਤ। ਅੱਛਾ ਹਰਜੀਤ, ਇਹਦੀ ਡਿਮਾਂਡ ਵੇਲੇ ਕੀ ਕਰਦਾ, ਕਿੱਥੋਂ ਕੁ ਤੱਕ ਦੇ ਦੇਣੀ ਆ?
ਸੰਧੂ ਸਾਹਿਬ, ਏਡੀ ਮੱਝ ਮੁੱਲ ਲੱਖ ਕਰ ਲਈਏ, 95 ਕਰ ਲਈਏ, 90,000 ਚ 2000 ਰੁਪਏ ਛੋੜ ਕਰਾਂਗੇ, 88,000 ਦੀ ਹਾਂ ਨਾ ਦਵਾਂਗੇ।
ਹਾਂ ਹਾਂ, 88,000 ਦੀ ਵੀ ਜਿੱਥੇ ਕੀ ਆਪਾਂ ਦੇ ਹੀ ਦੇਣੀ ਜਿਹੜੀ।
ਹਾਂਜੀ ਹਾਂਜੀ,
ਬਾਕੀ ਹੋਰ ਵੀ ਛੋਟ ਛੱਪਾ ਕੋਈ ਆਇਆ ਕਰ ਦਿਆਂਗੇ।
86,000 ਦੀ ਹਾਂ ਨਾ ਸੰਧੂ ਸਾਹਿਬ, ਕੋਈ ਹੁਣ 200 ਰੁਪਇਆ ਛੋੜ ਹੀ ਆ, ਚੋਂ ਇਹ ਤੋਂ ਵੱਧ ਨਹੀਂ ਹੋਣੀ।
ਕਿੰਨੇ ਦੀ?
86,000 ਰੁਪਏ।
86 ਦੀ।
ਹਾਂਜੀ,
ਲਓ ਦੋਸਤੋ, 86,000 ਦੀ ਜਿਹੜੀ ਇਹ ਯੈਸ ਨੋ ਆ, ਠੀਕ ਹੈ
ਇਹ ਪਾੜੇ ਆਪਾਂ ਸਾਰੇ ਕੱਢਤੇ ਹੁਣ, ਕੋਈ ਵੀਰ ਇਹ ਤੋਂ ਥੱਲੇ ਨਾ ਕੋਈ ਲਾਵੇ ਇਹਦੀ।
ਜੀ। ਸੋ 86,000 ਦੀ ਇਹ ਤੁਹਾਨੂੰ ਮਿਲ ਜੂਗੀ। ਸੋ ਚੋਣ ਚਾਣ ਇੱਕ ਨੰਬਰ ਆ, ਬਾਕੀ ਥਣ ਚੱਡੇ ਦੀ ਪੂਰੀ ਸਾਫ ਸੁਥਰੀ ਆ।
ਸੰਧੂ ਸਾਹਿਬ, ਚੋਣ ਚਾਣ ਇੱਕ ਨੰਬਰ, ਭਾਂਡਾ ਵੇਖੋ ਕਿੱਡਾ ਇਹਦਾ।
ਹਾਂ ਠੀਕ ਆ, ਸੋ ਬਕਾਲਾ ਬਕੂਲਾ ਚੰਗਾ।
ਬਾਕੀ 40 ਕਰਮ ਵਾਲੀ ਗਾਂਹ ਨੂੰ ਲਈ ਫਿਰਦੀ ਆ।
ਹਾਂ, ਉਨੀ ਅੱਗੇ ਉਨੀ ਪਿੱਛੇ।
ਹਾਂਜੀ
ਆ ਦੇਖੋ, ਸਫਾਈਆਂ ਸਫੂਈਆਂ ਪ੍ਰੋਪਰ ਪੂਰੀਆਂ ਨੇ। ਲੈ ਵੀਰ ਹਰਜੀਤ, ਸੈਕਿੰਡ ਨੰਬਰ ਤੇ ਇੱਧਰ ਆ ਗਈ ਆਪਣੇ ਕੋਲ ਜਿਹੜੀ ਆ ਮੱਝ ਖੜੀ ਹੈ।
ਹਾਂਜੀ ਸੰਧੂ ਸਾਹਿਬ, ਇਹਦੇ ਮੱਝ ਮਗਰ ਕੱਟੀ ਆ, ਲੋਹੀ ਕੱਟੀ ਆ, ਕੋਈ ਤੀਜੇ ਦਿਨ ਦੀ ਸੂਈ ਅੱਜ।
ਠੀਕ ਹੈ। ਲਓ ਵੀ ਦੋਸਤੋ, ਲੋਹੀ ਮਗਰ ਕੱਟੀ ਆ, ਤੀਜਾ ਦਿਨ ਸੂਆ, ਉਹ ਵਿਖਾ ਦਿੰਦੇ ਆ ਬੱਚਾ ਮਗਰ ਕੱਟੀ ਆ, ਠੀਕ ਹੈ।
ਉਹ ਪਰਲੇ ਬੰਨੇ ਬੱਜੀ ਲੋਹੀ ਕੱਟੀ। ਹਾਂਜੀ, ਤੀਜੇ ਦਿਨ ਦੀ ਸੂਈ ਆ।
ਲੋਹੀ ਮਗਰ ਨਸਲ ਵਸਲ ਦੇ ਵਿੱਚ ਕੱਟੀ ਆ। ਅੱਜ ਤੀਜਾ ਦਿਨ ਹੀ ਕਿ ਦਿਨ ਵੀ ਤੀਜਾ ਸੂਆ।
ਹਾਂਜੀ, ਤੀਜਾ ਦਿਨ ਸੂਈ ਨੂੰ ਅੱਜ। ਹਾਂ, ਦਿਨ ਤੀਜਾ ਜੀ ਅੱਜ। ਸੂਆ ਸੰਧੂ ਸਾਹਿਬ ਕੋਈ ਦੂਜਾ ਲਾ ਲੇ, ਕੋਈ ਤੀਜਾ ਲਾ ਲੇ, ਆਪਣੀ ਸਮਝ ਲਾਵੇ।
ਲਓ ਜੀ। ਅੱਛਾ, ਹੁਣ ਬੌਲਾ ਹੀ ਹੈ ਤਕਰੀਬਨ ਇਹਦੇ ਥੱਲੇ ਵੀ।
ਬੌਲਾ ਹੈ ਜੀ, ਇਹਦੇ ਥੱਲੇ 10 ਤੋਂ ਬਾਹਰ ਹੀ ਹੋਊਗਾ, 10 ਮੰਨ ਕੇ ਚੱਲੇ ਕੋਈ, ਇਹਦੇ ਥੱਲੇ 10 ਤੋਂ ਬਾਹਰ ਹੋਊਗਾ ਉਹਦਾ।
ਅੱਛਾ ਠੀਕ ਹੈ ਜੀ।
ਹਾਂਜੀ
ਹਰਜੀਤ, ਬਾਕੀ ਥੋੜਾ ਇੱਕ ਥਣ ਮਾੜਾ ਛੋਟਾ ਰੱਖਦੀ ਚੋਣ ਚਾਣ ਕਿਵੇਂ?
ਸੰਧੂ ਸਾਹਿਬ, ਪਰਲਾ ਥਣ ਛੋਟਾ ਰੱਖਦੀ ਆ ਤੇ ਧਾਰ ਬਰਾਬਰ ਆ, ਦੁੱਧ ਬਰਾਬਰ ਆ।
ਹਾਂਜੀ ਠੀਕ ਹੈ ਜੀ।
ਇਹਦਾ ਸੰਧੂ ਸਾਹਿਬ ਜ਼ਿਕਰ ਕਰਦੀ ਆ, ਧਾਰ ਥੋੜੀ ਜਿਹੀ ਬਰੀਕ ਆ ਸਾਰੇ ਥਣਾਂ 'ਚ।
ਆ ਸਾਰੇ ਥਣਾਂ ਚੋਂ।
ਹਾਂਜੀ,
ਠੀਕ ਹੈ ਜੀ। ਥੋੜੀ ਠੀਕ ਹੈ ਜੀ, ਚਵਾਈ ਪੋਲੀ ਆ ਬਿਲਕੁਲ ਤੇ ਧਾਰ ਵੀਰਾਂ ਦਾ ਵੀ ਥੋੜੀ ਬਰੀਕ ਆ।
ਹੈ ਪੋਲੀ ਆ, ਧਾਰ ਬਰੀਕ ਆ,
ਉਹ ਕੋਈ ਵੀਰ ਜਿਹੜਾ ਆਉਂਦਾ ਚੋ ਕੇ ਤੁਸੀਂ ਵੇਖ ਹੀ ਲੈਣਾ, ਠੀਕ ਹੈ ਜੀ, ਕਿਉਂਕਿ ਸੂਈ ਸਵਾਈ ਆ ਤੇ ਚੋ ਕੇ ਜਿਹੜੀ ਤਸੱਲੀ ਹੋ ਹੀ ਜਾਣੀ ਆ। ਬਾਕੀ ਥਣ ਚੱਡਾ ਜਿੰਨਾ ਵੀ ਕਰਮ ਵਾਲੀ ਦਿਖਾ ਰਹੀ ਆ, ਧੱਕ ਜਿਹੜੀ ਆ ਥੋੜੀ ਤੁਹਾਨੂੰ ਵੇਖਣ ਦੇ ਵਿੱਚ ਆਊਗੀ ਅਗਾਂਹ ਨੂੰ ਧੱਕ ਆ, ਠੀਕ ਆ।
ਗਾਂਹ ਨੂੰ ਆ।
ਪਲੀ ਸਾਂ ਵੀ ਇਹ ਵੀ ਪੂਰੀ ਆ, ਹਾਈਟ ਮੀਡੀਅਮ ਦੇ ਵਿੱਚ ਕੋਈ ਮੰਨ ਲੈ ਵੇਲ ਬੂਲ, ਹਾਂ ਵੇਲ ਬੂਲ ਲੰਬੀ ਆ ਤੇ
ਸੰਧੂ ਸਾਹਿਬ, ਇਹ ਡਬਲ ਮੱਝ ਆ। ਇਹ ਤੇ ਉਹ ਗੱਲ ਆ ਵੀ ਇਹ ਮੱਝ ਰੱਖ ਕੇ ਕੋਈ ਵਾਂਢੇ ਨਹੀਂ ਗਿਆ, ਇਹ ਧੇਰਿਆ ਜੇ।
ਹਾਂ ਹਾਂ ਇਹ ਧਰਿਆ ਹੈ। ਸੋ ਸੇਵਾ ਦਾ ਮੁੱਲ ਜਿਹੜਾ ਦੋਸਤੋ ਪੈਂਦਾ ਹੀ ਹੈ ਜਦੋਂ ਪਸ਼ੂ ਕੋਈ ਚੰਗੀ ਸੇਵਾ ਦੇ ਵਿੱਚੋਂ ਨਿਕਲਦਾ। ਤੇ ਸੋ 10 ਕਿਲੋ ਇਹਦੇ ਥੱਲੇ ਵੀ ਜਿਹੜਾ ਹੁਣ ਮੌਕੇ ਤੇ ਬੌਲਾ ਹਾਜ਼ਰ, ਮਗਰ ਕੱਟੀ ਆ ਫੀਮੇਲ ਕਾਫ ਬੱਚਾ ਇਹਦਾ ਜਿਹੜਾ ਦੋਸਤੋ ਆਪਾਂ ਤੁਹਾਨੂੰ ਦਿਖਾ ਦਾਂਗੇ। ਬਾਕੀ ਹਰਜੀਤ ਅਗਲੇ ਪਿਛਲੇ ਦੀ ਬਰਾਬਰ ਹੈ ਨਾ ਚੋਣ ਚਾਣ?
ਹਾਂਜੀ ਹਾਂਜੀ ਸੰਧੂ ਸਾਹਿਬ, ਧਾਰਾਂ ਬਰਾਬਰ ਆ, ਬਸ ਬਰੀਕ ਧਾਰ ਆ ਦੀ।
ਠੀਕ ਹੈ ਜੀ। ਠੀਕ ਹੈ ਜੀ। ਇਹਦਾ ਮੁੱਲ ਹਰਜੀਤ ਕੀ ਕਰਦਾ ਫਿਰ, ਕਿੱਥੋਂ ਤੱਕ ਦੇ ਦਈਏ?
ਸੰਧੂ ਸਾਹਿਬ ਇਹਦਾ ਮੁੱਲ 90 85
ਹਾਂ,
82,000 ਦੀ ਦੇ ਦਾਂਗੇ।
82,000 ਦੀ।
ਹਾਂਜੀ, ਛੋਟ ਛਾਪਾ ਹੋਊਗਾ ਚੋਣ।
82 ਚ।
ਹਾਂਜੀ
ਲਓ ਜੀ, 82,000 ਦੇ ਵਿੱਚੋਂ ਛੋਟ ਛਾਪਾ ਹੋਊਗਾ ਤੇ 82,000 ਦੀ ਹਰਜੀਤ ਬਾਈ ਇਹਦਾ ਵੀ ਆਪਾਂ ਹਾਂ ਨਾ ਜਿਹੜੀ ਉਹ ਦੇ ਦਾਂਗੇ, ਠੀਕ ਆ। ਤੇ ਬਾਕੀ ਮੂੰਹ ਮੱਥੇ ਦੀ ਚੰਗੀ ਆ। ਇੱਕੋ ਜਿਹੇ ਜੋ ਦੋਸਤੋ ਮੁਹਾਂਦਰੇ ਨਾਲ ਦੋ ਮੱਝਾਂ ਦੇ ਜਿਹੜੀ ਪਹਿਲੇ ਦੂਜੇ ਨੰਬਰ ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਫੇਸ ਕੁਆਲਿਟੀਆਂ ਇੱਕੋ ਜਿਹੀਆਂ ਨੇ, ਇੱਕੋ ਜਿਹੇ ਥਣ ਦੇ ਪਏ ਆ, ਠੀਕ ਆ ਜੀ। ਤੇ ਬਾਕੀ ਪੂਰੀ ਡਿਟੇਲ ਪੂਰਾ ਵੇਰਵਾ ਤੁਹਾਨੂੰ ਮਿਲ ਗਿਆ, ਇੱਥੇ ਆਣ ਕੇ ਤੁਸੀਂ ਚੋ ਕੇ ਤਸੱਲੀ ਕਰ ਲਿਓ। ਇੱਕ ਆਪਣੇ ਕੋਲ ਜਿਹੜੀ ਹਰਜੀਤ ਆ ਹੈਗੀ ਝੋਟੀ ਅੱਗੇ,
ਹਾਂਜੀ ਸੰਧੂ ਸਾਹਿਬ, ਇਹਦਾ ਪ੍ਰੋਪਰ ਤੀਜਾ ਸੂਆ ਜੀ।
ਦੂਜਾ ਕਿ ਤੀਜਾ?
ਤੀਜਾ ਜੀ, ਤੀਜਾ ਸੂਆ ਪ੍ਰੋਪਰ ਸੂਈ ਆ।
ਤੀਜਾ। ਲਓ ਜੀ, ਤੀਜਾ ਸੂਆ। ਇਹਨੂੰ ਅੱਜ ਦਿਨ ਕਿੰਨੇ ਹੋ ਗਏ?
ਦੋ ਤੇ ਚੱਲਣ ਡਈ ਆ, ਕੋਈ 12 ਲਾਲੇ ਕੋਈ 15 ਲਾਲੇ ਦੇ ਮਗਰ ਉਹ ਪਿੱਛੇ ਕੱਟਾ ਖਲੋਤਾ ਜੀ।
ਅੱਛਾ, 12-15 ਦਿਨਾਂ ਦੀ ਸੂਈ ਆ।
12-15 ਦਿਨਾਂ ਦੀ ਸੂਈ ਆ ਜੀ।
ਦੁੱਧ ਕਿੰਨਾ ਸੀ?
ਦੁੱਧ ਐ ਵੇਲੇ ਸੰਧੂ ਸਾਹਿਬ ਦੇ ਥੱਲੇ 11 ਤੋਂ ਬਾਹਰ ਹੈ ਜੀ।
11 ਤੋਂ।
ਹਾਂਜੀ, ਮਗਰ ਕੱਟਾ ਜੀ।
ਹਾਂ, ਮਗਰ ਤੇ ਕੱਟਾ, ਆਹ ਕੱਟਾ ਆ ਗਿਆ ਨਾ ਮਗਰ।
ਹਾਂਜੀ, ਇਹ ਕੱਟਾ ਆ ਗਿਆ ਮਗਰ,
ਲਓ ਜੀ, ਆਹ ਮਗਰ ਕੱਟਾ ਇਹਦੇ, ਠੀਕ ਆ। ਆਹ ਮਗਰ ਕੱਟਾ ਤੇ ਇੱਕ ਦੂਜੇ ਨੰਬਰ ਤੇ ਜਿਹੜੀ ਮੱਝ ਦਿਖਾਈ ਸੀ, ਆ ਲੋਹੀ ਕੱਟੀ ਉਹਦੀ, ਆਹ ਵੇਖੋ, ਆਹ ਲੋਹੀ ਕੱਟੀ ਵੇਖ ਲਓ, ਨਾਲ ਦੀ ਨਾਲ ਬੱਚਾ ਕੋਈ ਵੀਰ ਇਹ ਨਾ ਮਿਸ ਕਰ ਜੇ ਨਾਲ।
ਬਿਲਕੁਲ ਕਾਲੀ ਲੋਈ ਦੇ ਵਿੱਚ ਕੱਟਾ। ਹਾਂਜੀ, ਉਹਦੇ ਮਗਰ ਆ ਲੋਹੀ ਕੱਟੀ ਹੈ ਜੀ। ਕੱਟੀ ਬਹੁਤ ਸੋਹਣੀ ਪਾਈ ਆ, ਕੱਟੀ ਨਗੀਨਾ ਹੀ ਆ।
ਹਾਂ,
ਆ ਲਓ ਜੀ, ਲੋਹੀ ਕੱਟੀ ਜੀ।
ਆਹ ਮਗਰ ਕੱਟੀ, ਠੀਕ ਆ ਜੀ, ਲੋਹੀ ਨਸਲ ਦੇ ਵਿੱਚ ਮਗਰ ਕੱਟੀ ਆ। ਇਹ ਦੂਜੇ ਨੰਬਰ ਵਾਲੀ ਜਿਹੜੀ ਮੱਝ ਆਪਾਂ ਤੁਹਾਨੂੰ ਦਿਖਾਈ ਆ, ਠੀਕ ਆ ਜੀ, ਤੇ ਉਹਦੀ ਆ। ਤੇ ਇਹ ਜਿਹੜਾ ਕੱਟਾ ਮੇਲ ਕਾਫ ਆ ਤੀਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇਹ ਮੱਝ ਦਿਖਾ ਰਹੇ ਆ, ਇਹਦਾ ਬੱਚਾ, ਠੀਕ ਹੈ। 12-13 ਦਿਨਾਂ ਦਾ ਸੂਆ ਤੇ ਤੀਜਾ ਹੀ ਸੂਆ। ਆ ਕਰੋ ਚੈੱਕ ਹਰਜੀਤ ਸਿੰਘ। ਬਾਕੀ ਚੋਣ ਚਾਣ ਓਕੇ ਰਿਪੋਰਟ।
ਸੰਧੂ ਸਾਹਿਬ ਇੰਨੀ ਕੁ ਪੋਲੀ ਆ ਵੀ ਇਹਦੇ ਹੱਥ ਰੱਖਣ ਦੀ ਪਾਂ ਪਾਂ ਵਾਲਾ ਕੰਮ ਜੋ ਭਾਊ ਨੋਕਸ ਹੁੰਦਾ ਨਾ, ਪਾਂ ਪਾਂ ਹੀ ਆ ਬਸ, ਇਹ ਪਾਂ ਪਾਂ ਜੋ।
ਵੀ ਪੋਲੀ ਆ।
ਮੈਂ ਨਾ ਬਹੁਤ ਜ਼ਿਆਦੀ ਪੋਲੀ ਦੇ ਇਹ ਰੂਈ ਆ।
ਠੀਕ ਹੈ ਜੀ।
ਮੇਰੇ ਹਿਸਾਬ ਨਾਲ ਸਾਡਾ 4 ਸਾਲਾਂ ਦਾ ਜਵਾਕ ਵੀ ਅੱਧੀ ਮੱਝ ਹੋ ਜਾਊਗਾ।
ਹਰਜੀਤ ਵੀਰੇ, ਬਾਕੀ ਇੱਕ ਸਾਈਡ ਹੈਗੀ ਆ
ਸੰਧੂ ਸਾਹਿਬ ਧਾਰ ਬਰਾਬਰ ਜੇ, ਕਿਸੇ ਧਾਰ ਦਾ ਫਰਕ ਨਹੀਂ, ਕੋਈ ਵੀਰ ਭਰਾ ਨੇ ਚੋਈ ਲੈਣੀ ਆ, ਧਾਰ ਦਾ ਨਹੀਂ ਕਿਸੇ ਦਾ ਹੀ ਫਰਕ ਹੈਗਾ।
ਧਾਰਾਂ ਦੀ ਕੋਈ? ਹਾਂ ਹਾਂ, ਠੀਕ ਹੈ ਜੀ। ਧਾਰਾਂ ਜਿਹੜੀਆਂ ਦੋਸਤੋ ਬਰਾਬਰ ਆ, ਠੀਕ ਹੈ ਜੀ, ਕੋਈ ਕਿਸੇ ਰਕਮ ਦਾ ਕੋਈ ਇਹ ਨਹੀਂ ਵੀ ਕੋਈ 2-4 ਧਾਰਾਂ ਦਾ ਫਰਕ ਪੈ ਜਾਊਗਾ, ਧਾਰਾਂ ਬਰਾਬਰ ਨੇ।
ਠੀਕ ਹੈ ਜੀ, ਠੀਕ ਹੈ, ਠੀਕ। ਸੋ ਚਵਾਈ ਚੁਈ ਵੀ ਜਿਹੜੀ ਦੋਸਤੋ ਤੁਹਾਨੂੰ ਦੱਸ ਹੀ ਦਿੱਤੀ ਹੈ ਵੀਰ ਨੇ ਵੀ ਇਹਦਾ ਚਵਾਈ ਚਵਾਈ ਬਿਲਕੁਲ ਜਿਹੜੀ ਪੋਲੀ ਆ।
ਸੰਧੂ ਸਾਹਿਬ, ਇਹਨੂੰ ਚਵਾ ਜਿਹੜੇ ਵੀਰ ਨੇ ਆ ਕੇ ਮੱਝ ਦੇ ਥੱਲੇ ਬਹਿ ਗਿਆ ਨਾ ਕੋਈ ਵੀਰ ਭਰਾ, ਮੱਝ ਨਹੀਂ ਛੱਡ ਕੇ ਜਾਂਦਾ, ਨਾ ਕੋਈ ਬਾਈ ਆ ਤੇ ਨਾ ਕੋਈ ਸ਼ਾਹੀ ਆ, ਧਾਰਾਂ ਵੀ ਬਰਾਬਰ ਆ।
ਹਾਂਜੀ ਹਾਂਜੀ।
ਦੂਜੀ ਗੱਲ ਆ, ਚਵਾ ਇਦਾਂ ਦਾ ਕਿ ਬੰਦੇ ਨੂੰ ਪਸੰਦ ਆਉਣ ਵਾਲਾ, ਮੋਟੀ ਧਾਰ ਆ ਸੰਧੂ ਸਾਹਿਬ, ਬਾਲਟੀ ਪਾੜਨ ਵਾਲੀ ਧਾਰ ਆ।
ਆਹ ਹਾਂ, ਕਈ ਘਰਾਂ ਦੇ ਵਿੱਚ ਲੇਡੀ ਚਵਾਈ ਕਰਦੀਆਂ ਤੇ ਬਿਲਕੁਲ ਸੌਖੀ ਕਰ ਲੈਂਦੇ ਨੇ।
ਹਾਂਜੀ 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 ਹਾਂਜੀ, ਇਹ ਨਹੀਂ ਕਿ ਸੌਖੀ ਹੈ ਕਿ ਮਤਲਬ 4 ਸਾਲ ਦਾ ਜਵਾਕ ਹੀ ਥੱਲੇ ਬਹਿ ਜਾਏ ਤਾਂ ਵੀ ਮੱਝ ਚੋਦੂਗਾ।
ਹਾਂ ਠੀਕ ਆ।
ਹਾਂਜੀ ਸੰਧੂ ਸਾਹਿਬ, ਇਹ ਭਾਵੇਂ ਮੁੱਲ ਕਰ ਲਈਏ 90 ਭਾਵੇਂ 85, 80,000 ਚ ਮੈਂ ਮਾਨਤਾਨ ਕਰਦਾ, 78,000 ਦੀ ਮੱਝ ਦੇ ਦਾਂਗੇ।
ਹਰਜੀਤ ਵੀਰੇ, ਦੇਈਏ ਕਿੰਨੇ ਦੀ ਫਿਰ ਆਪਾਂ ਇਹ? ਹਾਂ, 70,000 ਦੀ,
ਹਾਂਜੀ, 77,000 ਦੀ ਹਾਂ ਨਾ ਜੋ ਇਹ।
77,000 ਦੀ, ਹੋਰ ਵੀ ਛੱਡ ਦੇ।
ਹਾਂਜੀ, 76,000 ਦੀ ਦੇ ਦਾਂਗੇ ਯਾਰ, ਹੋਰ ਦੱਸ ਕੀ ਨਾ ਨਹੀਂ ਹੁਣ ਨਾ ਮੇਰਾ ਕਈ ਚੰਗਾ।
76,000 ਦੀ। ਅੱਛਾ ਅੱਛਾ, ਲਓ ਜੀ 76,000 ਦੀ, ਠੀਕ ਆ ਜੀ।
ਇਹ 76,000 ਦੀ ਹਾਂ ਨਾ ਜੀ। ਸੰਧੂ ਸਾਹਿਬ, ਵੇਖ ਕਿੱਡੀ ਮੱਝ ਪਲੀ ਆ।
ਸੋ ਮਗਰ ਦੇ ਕੱਟਾ ਮੇਲ ਕਾਫ ਆ, 76,000 ਦੀ ਤੁਹਾਨੂੰ ਇਹ ਮਿਲ ਜੂਗੀ, ਠੀਕ ਆ ਜੀ। ਸੋ 12-13 ਦਿਨਾਂ ਦੀ ਸੂਈ ਹੈ। ਦੁੱਧ ਇੱਕ ਵਾਰੀ ਫੇਰ ਆਪਣੇ ਵੀਰਾਂ ਨੂੰ ਦੱਸ ਦੇ ਵੀਰ,
ਸੰਧੂ ਸਾਹਿਬ, 11 ਲੀਟਰ ਦੁੱਧ ਆ ਰਮਾਨ ਨਾਲ ਥੱਲੇ।
ਐਂ ਕੋਈ ਕੰਡਾ ਕਰ ਲੇ।
ਮੈਂ ਨਾ ਜਿੱਦਾਂ ਮਰਜ਼ੀ ਤਸੱਲੀਆਂ ਕਰੇ ਆਪਦੀ ਤੇ।
ਠੀਕ ਆ ਜੀ। ਲਓ ਵੀ ਕੰਡਾ ਕਰ ਲਓ ਜਿੱਦਾਂ ਮਰਜ਼ੀ ਮੇਰਾ ਭਰਾ ਤਸੱਲੀ ਕਰੋ। 11 ਲੀਟਰ ਦੁੱਧ ਦੇ ਥੱਲੇ ਹੁਣ ਨੈਟ ਹਾਜ਼ਰ ਆ।
ਮੱਝ ਦਾ ਚਿਹਰਾ ਵੇਖੋ ਕਿਦਾਂ ਦਾ।
ਹਾਂ, ਚੰਗੇ ਹੀ ਆ, ਮੂੰਹ ਮੱਥੇ ਦੀ ਚੰਗੀ ਆ ਤੇ ਬਾਟੇ ਬੂਟੇ ਬਣਤਰ ਦੀ ਪੂਰੀ ਨਿੱਕਰ ਤੇ ਬਾਕੀ ਥੱਲਾ ਲੈਵਾ ਦੋਸਤੋ ਤੁਹਾਨੂੰ ਦਿਖਾਈ ਦਿੱਤਾ, ਪੂਰੀ ਸ਼ੋਰਿਟੀ ਜਿਹੜੀ ਆ, ਪੂਰੀ ਤਸੱਲੀ ਤੁਹਾਨੂੰ ਮਿਲ ਹੀ ਗਈ ਆ, ਉਹ ਤੁਸੀਂ ਇੱਥੇ ਆਣ ਕੇ ਤਸੱਲੀ ਕਰ ਲੈਣੀ ਹੈ, ਠੀਕ ਆ।
ਹਾਂਜੀ, ਬਹੁਤ ਜ਼ਿਆਦਾ ਨਿੱਗਰ ਆ।
ਇੱਧਰ ਹਰਜੀਤ ਆਪਣੇ ਕੋਲ ਜਿਹੜਾ ਆ ਗਿਆ ਨਗੀਨਾ।
ਸੰਧੂ ਸਾਹਿਬ, ਇਹ ਨੀਲੀ ਦਾ ਨਗੀਨਾ ਜੀ।
ਅੱਛਾ ਜੀ,
ਹਾਂਜੀ, ਇਹਦੇ ਮਗਰ ਜੋ ਕਟਾ, ਕੋਈ ਲਾਲੇ 8 ਦਾ, ਕੋਈ ਲਾਲੇ 10 ਦਾ ਹੈ, ਕਟਾ ਮੋਹਰਾ ਚ।
ਮਗਰ ਮੇਲ ਆ ਗਿਆ,
ਠੀਕ ਹੈ।
ਹਫਤੇ ਕੁ ਦੇ ਹੇਠ ਸੂਈ ਆ, ਕੱਟਾ ਮਗਰ ਆ ਤੇ ਹਰਜੀਤ ਸੂਆ ਤੀਜਾ ਕੇ।
ਹਾਂ ਹਾਂਜੀ ਹਾਂਜੀ, ਸੂਆ ਤੀਜਾ ਸੰਧੂ ਸਾਹਿਬ ਦਾ ਵੀ।
ਅੱਛਾ, ਦੁੱਧ ਦੀ ਸਥਿਤੀ ਦੇ ਥੱਲੇ
ਹਾਂਜੀ, ਦੁੱਧ ਸੰਧੂ ਸਾਹਿਬ ਇਹਦੇ ਥੱਲੇ 12 ਲੀਟਰ ਹੀ ਆ।
12 ਲੀਟਰ।
ਠੀਕ ਹੈ ਜੀ, ਕੋਈ ਵੀਰ 11 ਲੀਟਰ ਮੰਨ ਕੇ ਸੌਦਾ ਕਰ ਲਿਆ ਆਪਣੇ ਨਾਲ।
ਹਾਂਜੀ ਜੀ,
ਹਾਂਜੀ, ਤੇ ਬਾਕੀ ਚਵਾ ਪਸਮਾ ਬਹੁਤ ਵਧੀਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਤੇ ਇੱਕੋ ਜਿਹਾ ਚਵਾ ਵਾ।
ਠੀਕ ਹੈ ਜੀ। ਲਓ ਜੀ 12 ਵੈਸੇ ਲੀਟਰ ਦੁੱਧ ਆ, ਪਰ 11 ਲੀਟਰ ਮੰਨ ਕੇ ਕੋਈ ਭਰਾ ਸੌਦਾ ਕਰਨੀ, ਠੀਕ ਆ ਜੀ। ਕੋਈ 8-7 ਕੁ ਦਿਨਾਂ ਦਾ ਸੂਆ ਤੇ ਸੋਹਣੀ ਹਾਈਟ ਦੇ ਵਿੱਚ ਆ, ਕੱਦ ਕੁੱਦ ਇਹਦਾ ਵੀ ਕਰਮ ਵਾਲੀ ਦਾ ਸੋਹਣਾ, ਸਿੰਗਲ ਹੱਡੀ ਦੇ ਵਿੱਚ, ਬਿਲਕੁਲ ਪਤਲੇ ਪਿੰਡੇ।
ਸੰਧੂ ਸਾਹਿਬ, ਐਕਸਟਰਾ ਆਰਡੀਨਰੀ ਹਾਈਟ ਇਹਨੂੰ ਕਹਿ ਦਿੰਦੇ ਆਪਾਂ niliravi ਦੇ ਵਿੱਚ।
ਹਾਂ, ਤੋਰਾ ਦਾਰਾ ਤੁਹਾਨੂੰ ਇੱਕ ਵਾਰੀ ਦਿਖਾਉਣੇ ਆ ਪੂਰਾ ਜਿਹੜਾ ਦੋਸਤੋ ਮੂੰਹ ਚੱਕ ਕੇ ਦੇਖੋ ਤੁਰਦੀ ਹੈ ਕਰਮ ਵਾਲੀ, ਠੀਕ ਆ ਜੀ।
ਆ ਲੈ ਬਾਹਰ ਚੱਲ,
ਇਹੋ ਜਿਹੇ ਠੰਡੇ ਧੀਰੇ ਪਸ਼ੂ ਨੂੰ ਤਾਂ ਬੱਚੇ ਖੋਲ ਕੇ ਧੁੱਪੇ ਛਾਵੇਂ ਕਰ ਦੇਣਗੇ ਕਿ ਨਹੀਂ।
ਚੱਲ ਮੋੜ ਲਾ।
ਹਰਜੀਤ ਸਿੰਘ ਚੋਣ ਚਾਣੀ ਵੀ ਫਿਰ ਓਕੇ ਰਿਪੋਰਟ।
ਸੰਧੂ ਸਾਹਿਬ ਐ ਜਮਾ ਓਕੇ।
ਠੀਕ ਹੈ ਭਰਾ। ਲਓ ਵੀ ਚੋਣ ਚਾਣ ਦੋਸਤੋ ਇਹ ਵੀ ਇੱਕ ਨੰਬਰ ਆ। ਸੋ 11 ਲੀਟਰ ਜਿਹੜਾ ਦੁੱਧ ਇਹਦੇ ਥੱਲੇ ਹਾਜ਼ਰ ਹੈ, ਕੋਈ ਵੀਰ ਚੋ ਕੇ ਦੋ ਡੰਗ ਆਪਣੀ ਤਸੱਲੀ ਕਰ ਸਕਦਾ।
ਠੀਕ ਹੈ ਜੀ। ਅੱਛਾ ਹਰਜੀਤ, ਇਹ ਫਿਰ ਕਿੰਨੇ ਕੁ ਦੀ ਹੁੰਦੀ ਫਿਰ?
ਸੰਧੂ ਸਾਹਿਬ, ਭਾਅ ਆਪਣੇ ਸਾਰੇ ਅਰਕੀ ਉੱਡਦੀਆਂ ਵਾਲੇ ਆ, ਪਰ ਇੱਕ ਬੇਨਤੀ ਆ ਕਿ ਜਿੰਨੇ ਆਪਾਂ ਭਾਅ ਪਾਏ ਸਾਰੇ ਹੁਣ ਛੋਟ ਛੱਪੇ ਵਾਲੇ ਜੇ, ਭਾਅ ਇਹਦਾ ਵੀ ਛੋਟ ਛੱਪੇ ਵਾਲਾ ਕਰਨਾ ਆਪਾਂ।
ਆਹ ਹਾਂ ਹਾਂ ਹੂੰ ਹਾਂ
ਮੁੱਲ 80, 75 ਦੀ, 72 ਦੀ ਦੇ ਦਾਂਗੇ ਮੱਝ।
72 ਦੀ ਵੀ ਲੈ ਦੇ ਵਾਲੀ ਗੱਲ ਹੀ ਹੋ ਗਈ ਹੁਣ।
72 ਦੀ, ਹਾਂ ਨਾ ਹੋਵੇ ਲੈ ਦੇ ਵਾਲਾ ਕੰਮ ਹੈ। ਮੱਝ ਦਾ ਤੁਸੀਂ ਕੱਦ ਬੁੱਤ ਵੇਖ ਲਓ ਕਿੱਦਾਂ ਦੀ ਆ।
ਬਿਲਕੁਲ।
ਇਹ ਮੱਝ 55-60 ਹਜ਼ਾਰ ਦੀ ਨਾਰਮਲ ਤੋਕੜ ਜਿਹਨੂੰ ਮਰਜ਼ੀ ਉਦਾਂ ਫੜਾ ਦੇ, ਭਾਵੇਂ 2 ਲੀਟਰ ਦੁੱਧ ਨਾਲ ਥੱਲੇ ਹੋਵੇ, ਕੋਈ ਨਾ ਵਜਨ ਵੱਟਾ ਲੱਗਾ ਇਹਨੂੰ।
ਬਿਲਕੁਲ।
ਤੇ ਆਪਾਂ ਦੇਣ ਡਏ ਵੇਲੇ 11 ਲੀਟਰ ਤੋਂ ਤਾਜ਼ੀ ਸੂਈ ਮੱਝ 72,000 ਦੀ।
ਹੂੰ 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 ਲਓ ਜੀ, 72,000 ਦੀ ਇਹ ਮਿਲੂਗੀ ਤੁਹਾਨੂੰ ਮੱਝ, ਠੀਕ ਆ ਜੀ। ਬਾਕੀ ਮੂੰਹ ਮੱਥੇ ਦੀ ਚੰਗੀ ਆ, ਮਾਰਕਿੰਗ ਮੁਰਕਿੰਗ ਬਹੁਤ ਜਾਇਜ਼। ਸੋ ਨੀਲੀ ਦੇ ਵਿੱਚ ਦੋਸਤੋ ਪੱਖ, ਇਹ ਮੱਝ ਆਪਾਂ ਤੁਹਾਨੂੰ ਦਿਖਾ ਦਿੱਤੀ ਹੈ। ਕੱਟਾ ਦਾ ਇੱਕ ਵਾਰੀ ਤੁਹਾਨੂੰ ਆਪਾਂ ਦਿਖਾ ਦਿੰਨੇ ਆ, ਇੱਧਰ ਕਰਿਓ ਚੈੱਕ, ਠੀਕ ਆ ਜੀ।
ਹਾਂਜੀ,
ਆਹ ਕੱਟਾ ਇਹਦਾ ਮੇਲ ਕਾਫ ਆ।
ਉਹ ਤਾਂ
ਸੋ ਬੱਚੇ ਚਾਰੇ ਮੱਝਾਂ ਦੇ ਬਿਲਕੁਲ ਐਕਟਿਵ ਨੇ, ਪੂਰੇ ਤੰਦਰੁਸਤ ਨੇ, ਠੀਕ ਹੈ ਜੀ। ਅੱਜ ਤੁਸੀਂ ਬਿਲਕੁਲ ਫਿਲਹਾਲ ਹੁਣ ਮੌਕੇ ਦੀ ਘੜੀ ਵੇਖ ਸਕਦੇ ਜੀ। ਚਾਰੇ ਬੱਚੇ, ਇੱਕ ਦੇ ਮਗਰ ਹੀ ਕੱਟੀ ਹੈ, ਬਾਕੀ ਤਿੰਨੇ ਕੱਟੇ ਆ,
ਹਾਂਜੀ, ਤਿੰਨ ਕੱਟੇ ਆ ਜੀ, ਇੱਕੋ ਕੱਟੀ ਆ ਜੀ, ਇੱਕ ਲੋਹੀ ਕੱਟੀ ਆ 2 ਨੰਬਰ ਵਾਲੀ ਮਗਰ, ਬਾਕੀ ਤਿੰਨਾਂ ਮਗਰ ਕੱਟੇ ਆ ਜੀ।
ਇੱਕ ਹੀ ਕੱਟੀ ਆ ਲੋਹੀ। ਸੋ ਦੂਜੇ ਨੰਬਰ ਤੇ ਜਿਹੜੀ ਦੋਸਤੋ ਆਪਾਂ ਤੁਹਾਨੂੰ ਮੱਝ ਦਿਖਾਈ ਆ, ਉਹਦੇ ਮਗਰ ਹੀ ਕੱਟੀ ਆ ਜਿਹੜੀ ਲੋਹੀ ਦੇ ਵਿੱਚ ਆ, ਬਾਕੀ ਕੱਟੇ ਆ ਤਿੰਨਾਂ ਮੱਝਾਂ ਦੇ ਮਗਰ। ਵੇਰਵਾ ਵੀਰੇ ਸਾਰੇ ਕਿਸਾਨ ਫਾਰਮਰ ਵੀਰਾਂ ਨੂੰ ਸਮਝ ਵਿੱਚ ਆ ਹੀ ਗਿਆ, ਡਿਟੇਲ ਪਤਾ ਲੱਗ ਗਈ ਆ। ਵੀਡੀਓ ਵੱਧ ਤੋਂ ਵੱਧ ਅੱਗੇ ਆਪਣਾ ਫਰਜ਼ ਸਮਝ ਕੇ ਦੋਸਤੋ ਸ਼ੇਅਰ ਕਰ ਦਿਆ ਕਰੋ, ਨਵੇਂ ਕਿਸਾਨ ਵੀਰਾਂ ਤੱਕ ਜਿਹੜੀ ਇਹ ਕਵਰੇਜ ਪਹੁੰਚ ਸਕੇ। ਨੰਬਰ ਆਪਾਂ ਵੀਰ ਹਰਜੀਤ ਦੇ ਲੈ ਕੇ ਤੁਹਾਡੇ ਨਾਲ ਸਾਂਝੇ ਕਰ ਦਿੰਦੇ ਆ। ਹਾਂ ਬੋਲ ਦਈਏ ਹਰਜੀਤ ਨੰਬਰ ਵੀਰੇ।
ਹਾਂਜੀ ਵੀਰ ਜੀ, 73475 70164, ਦੂਜਾ ਨੰਬਰ ਆਪਣਾ 81469 53927।
ਹਾਂਜੀ ਠੀਕ ਹੈ ਜੀ।
ਹਾਂਜੀ,
ਠੀਕ ਹੈ। ਲਓ ਵੀ ਭਰਾਵੋ, ਇਹ ਨੰਬਰ ਆ ਵੀਰ ਹਰਜੀਤ ਦੇ, ਦੋਨੋਂ ਨੰਬਰ ਸਕਰੀਨ ਦੇ ਉੱਪਰ ਲੱਗ ਚੁੱਕੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ।
ਬਾਕੀ ਸੰਧੂ ਸਾਹਿਬ ਮੱਝਾਂ ਆਪਣੀਆਂ ਚਾਰੇ ਦੁੱਧ ਵਾਲੀਆਂ ਵਾ, ਇਹ ਦੇ ਕਰਮਾਂ ਵਾਲੀਆਂ ਆਪਣੇ 14 14 15 15 ਲੀਟਰ ਦੀ ਗਰੰਟੀ ਜਾ, ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ
ਤੇ ਦੂਜੀਆਂ ਵੀ ਕਰਮਾਂ ਵਾਲੀਆਂ ਆਪਣੇ ਕੋਲ 11 12 ਤੇ ਨਾਰਮਲ ਚੱਲਣੀ, ਆਪਾਂ ਲੀਟਰ ਦੁੱਧ ਘੱਟ ਹੀ ਦੱਸੀਦਾ ਵਾ। ਹੈ ਵੀ ਚਾਰੇ ਮੱਝਾਂ ਪਤਲੀ ਚਮੜੀ ਦੇ ਵਿੱਚ ਆ, ਸਾਰੇ ਸਰੀਰ ਦੇ ਉੱਤੇ ਨਾੜਾਂ ਦਿਖਣ ਡੀਆਂ ਮੱਝ ਦੇ 3 ਨੰਬਰ ਵਾਲੀ ਦੇ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਸਹੀ ਹੈ ਜੀ। ਲਓ ਵੀ ਦੋਸਤੋ, ਫਿਲਹਾਲ ਅੱਜ ਆਪਣੀ ਕਵਰੇਜ ਵਿੱਚ ਇਹ ਪਸ਼ੂ ਦਿਖਾਉਣੇ ਸੀਗੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਭੈਣ ਜੀ।